ਦਵਾਈ ਨੇ ਇੰਨਾ ਜ਼ਿਆਦਾ ਵਧੀਆ ਰਿਜ਼ਲਟ ਦਿੱਤਾ ਕਿ 700-800 ਦੇ ਵਿੱਚ ਸੋਚਣ ਲਈ ਮਜਬੂਰ ਕਰਤਾ ਕਿ 2000 ਰੁਪਈਆ ਕਿਉਂ ਖਰਚੀਏ। ਇਹ ਸਾਲ ਹੈਗਾ 2026, ਠੀਕ ਹੈ, 80 ਦਿਨ ਦੀ ਕਣਕ ਹੋ ਚੁੱਕੀ ਆ ਤੇ 30 ਜਨਵਰੀ 2026 ਨੂੰ ਇਹ ਵੀਡੀਓ ਬਣ ਰਹੀ ਆ। ਕਿਉਂ ਦੱਸਣਾ ਪੈਂਦਾ? ਕਿਉਂਕਿ ਪਿਛਲੇ ਆਉਂਦੇ 27, 28 ਚ, 29 ਚ ਵੀ ਦੇਖ ਸਕਦੇ ਹੋ ਤੁਸੀਂ ਵੀਡੀਓ। ਇਹ ਫਿਰ ਕਮੈਂਟ ਜਾਂ ਕੁਛ ਵੀ ਬੰਦਾ ਕਹਿੰਦਾ ਕਿ ਇੱਦਾਂ ਸਾਨੂੰ ਰਿਜ਼ਲਟ ਨਹੀਂ ਮਿਲਿਆ। ਮੈਂ 26 ਦੀ ਗੱਲ ਕਰ ਰਿਹਾ। 26 ਦੇ 700 ਰੁਪਈਆ ਲਾ ਕੇ ਗੁੱਲੀ ਡੰਡੇ ਦਾ ਤਕਰੀਬਨ ਤਕਰੀਬਨ 90-95% ਹੱਲ ਹੋ ਗਿਆ, ਜਿੱਥੇ ਬਹੁਤ ਜ਼ਿਆਦਾ ਗੁੱਲੀ ਡੰਡਾ ਹੁੰਦਾ ਤਾ। ਤੁਹਾਨੂੰ ਦੱਸਦਾ ਕਦੋਂ ਕਰਾਈ ਸਪਰੇਅ, ਕਿੱਦਾਂ, ਕਿੰਨਾ ਪਾਣੀ ਲਾਇਆ, ਕਿੰਨੀ ਡੋਜ਼ ਤੇ ਕੀ ਕੀ ਵਿੱਚ ਮਿਕਸ ਕਰਿਆ। ਸਭ ਤੋਂ ਵੱਡੀ ਪ੍ਰੋਬਲਮ ਆਪਣੀ ਮਿਕਸਿੰਗ ਦੀ, ਠੀਕ ਹੈ ਜੀ। momiji ਹੋ ਗਈ ਜਾਂ awkira ਹੋ ਗਈ, ਸੇਮ ਸਾਲਟ ਆ, ਤੇ ਉਹਦੇ ਨਾਲ ਕੰਪਨੀ ਕਹਿ ਲਓ, ਕੰਪਨੀ ਕਲੇਮ ਨਹੀਂ ਕਰਦੀ ਤੇ ਦੁਕਾਨਦਾਰ ਜਾਂ ਹੋਰ ਆਪਾਂ ਆਪਣੇ ਡਰ ਦੇ ਕਾਰਨ ਆਪਾਂ ਨਾਲ ਪੈਂਡੀਮੈਥਲੀਨ ਪਾਉਂਦੇ ਆ, ਠੀਕ ਹੈ ਜੀ। ਉਹ ਬਿਲਕੁਲ ਗਲਤ ਆ। ਪੈਂਡੀਮੈਥਲੀਨ ਸਿਰਫ ਤੇ ਸਿਰਫ ਜਰਮੀਨੇਟ ਨਹੀਂ ਕਰ ਸਕਦੀ ਗੁੱਲੀ ਡੰਡੇ ਨੂੰ, ਕਿ ਜਿਹੜਾ ਉੱਗਦਾ ਗੁੱਲੀ ਡੰਡਾ ਏ ਉਹਨੂੰ ਕੰਟਰੋਲ ਕਰਦੀ ਆ। ਤੇ ਜਿਹੜੀ momiji ਆ ਜਾਂ awkira ਏ, ਠੀਕ ਹੈ ਜੀ, ਉਹਦੇ ਵਾਲਾ ਸਾਲਟ ਆ ਜਿਹੜਾ, ਤੇ ਉਹ ਸਿਰਫ ਤੇ ਸਿਰਫ ਜਿਹੜਾ ਗੁੱਲੀ ਡੰਡਾ ਜੰਮ ਗਿਆ ਉਹਦੇ 'ਤੇ ਕੰਟਰੋਲ ਕਰਦੀ ਆ। ਆਪਾਂ ਦੋਹੇ ਮਿਕਸ ਕਰਕੇ ਚੀਜ਼ਾਂ ਨੂੰ ਤੇ ਉਹਦੀ ਜਿਹੜੀ ਕੁਆਲਿਟੀ ਆ ਤੇ ਜਿਹੜੀ ਉਹਦੀ ਤਾਕਤ ਆ ਆਪਾਂ ਘਟਾ ਦਿੰਦੇ ਆ, ਤਾਂ ਕਰਕੇ ਆਪਣੀ ਜਿਹੜੀ momiji ਆ ਜਾਂ awkira ਏ ਉਹ ਕੰਮ ਨਹੀਂ ਕਰਦੀ। ਆਪਾਂ ਨੇ ਸਿਰਫ ਬਾਏ ਨੇਮ ਵੀ ਨਹੀਂ ਕਰੀ, ਨਾਲੇ ਆਪਾਂ ਨੇ ਕਰੀ ਆ iffco ਦੀ ਮੋਨੀ ਜੀ, ਠੀਕ ਹੈ ਨਾ। ਮੈਂ ਕਿਸੇ ਦਾ ਐਡ ਨਹੀਂ ਕਰਦਾ, ਕੋਈ ਵੀ ਕਰ ਸਕਦੇ ਹੋ ਤੁਸੀਂ। 700 ਰੁਪਏ ਦੀ ਕਿੱਲਾ ਪੈਂਦੀ ਆ, 60 ਗ੍ਰਾਮ ਪੈਂਦੀ ਆ, ਪਰ ਆਪਾਂ ਨੇ ਵੱਧ ਪਾਈ ਆ, ਠੀਕ ਹੈ ਨਾ। ਤੁਸੀਂ ਇਹੀ ਚੀਜ਼ ਵੱਧ ਕਰ ਦਿਓ, ਜਿਵੇਂ momiji ਜਾਂ awkira, ਤੇ ਜਿਹੜਾ 75 85 WG ਆਉਂਦਾ ਏ ਸਾਲਟ, ਠੀਕ ਆ, ਪ੍ਰੋਕਸਾ ਸਲਫੋਨ ਨਾਂ ਦਾ ਏ, ਸ਼ਾਇਦ ਮੈਂ ਕੋਈ ਗਲਤ ਨਾ ਹੋਵਾਂ। ਤੇ ਆਪਾਂ ਇਹੀ ਸਾਲਟ ਜਿਹੜਾ 5 ਕਿੱਲਿਆਂ ਦੇ ਉੱਪਰ ਛਿਕਮ ਛਿਕਮ 36 360 ਗ੍ਰਾਮ ਕਰਾਈ ਆ, ਛੇ ਸ਼ੀਸ਼ੀਆਂ। ਉਸ ਤੋਂ ਇਲਾਵਾ ਕੁਛ ਨਹੀਂ ਕਰਿਆ ਹੈਗਾ। 10 ਪੰਪ ਜਿਹੜੇ ਆਪਣੇ ਹੁੰਨੇ ਆ, ਠੀਕ ਆ ਜੀ, ਤਕਰੀਬਨ ਤਕਰੀਬਨ 25 ਲੀਟਰ ਦਾ ਇੱਕ ਪੰਪ ਹੁੰਦਾ ਏ ਤੇ 250 ਲੀਟਰ ਪ੍ਰਤੀ ਏਕੜ ਆਪਾਂ ਨੇ ਪਾਣੀ ਲਾਇਆ। ਤੇ ਗਿੱਲ ਦੀ ਗੱਲ ਕਰਾਂ, ਮੇਨ ਹੁੰਦੀ ਆ ਗਿੱਲ। ਸੁਪਰ ਸੀਡਰ ਨਾਲ ਬਿਜਾਈ ਹੋਈ ਵੀ ਆ ਤੇ ਡਾਕਰ ਦੇ ਵਿੱਚ ਗਿੱਲ ਉੱਪਰ ਜਮੀ ਨਹੀਂ ਦਿਖਾਈ ਦਿੰਦੀ। ਤੇ ਸਿਓਟੀ ਜ਼ਮੀਨ ਦੇ ਵਿੱਚ, ਜਿਹੜੀ ਰੇਤਲੀ ਜ਼ਮੀਨ ਹੁੰਦੀ ਆ, ਜਦੋਂ ਆਪਾਂ ਸੁਪਰ ਸੀਡਰ ਨਾਲ ਬੀਜਦੇ ਆ, ਉੱਥੇ ਗਿੱਲ ਹੁੰਦੀ ਆ, ਉੱਥੇ ਵੀ ਵਧੀਆ ਰਿਜ਼ਲਟ ਦਿੱਤਾ। ਰਿਜ਼ਲਟ ਉੱਥੇ ਨਹੀਂ ਮਿਲਿਆ ਜਿੱਥੇ ਲੇਬਰ ਨੇ ਘੱਟ ਦਵਾਈ ਮਾਰੀ ਆ ਖੱਲ ਖੂੰਜਿਆਂ ਵਿੱਚ, ਜਿਵੇਂ ਮੈਂ ਤੁਹਾਨੂੰ ਦਿਖਾਉਣਾ, ਠੀਕ ਹੈ ਨਾ। ਮੇਨ ਤਜਰਬਾ ਆਪਣਾ ਖਾਲ ਆਉਂਦਾ, ਖਾਲ ਦੇ ਲਾਗ ਇੰਨੀ ਜਗ੍ਹਾ ਛੱਡਤੀ ਲੇਬਰ ਨੇ। ਗੁੱਲੀ ਡੰਡਾ, ਘੱਟ ਦਵਾਈ ਪਈ ਆ ਗੁੱਲੀ ਡੰਡੇ ਪਰ, ਕਾਮਯਾਬ ਨਹੀਂ ਹੋਇਆ ਪਰ ਰੁਕਿਆ ਹੋਇਆ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਜਮੀ ਖਤਮ ਹੋ ਗਿਆ। ਖਤਮ ਹੋਇਆ ਸਾਰੇ ਪਲਾਟਾਂ ਇੱਧਰ ਆ ਇਹਦੇ ਆ ਕੇ 1 ਕਿੱਲੇ 'ਚ, ਇਹਦੇ 'ਚ, ਸਾਰੇ ਦੇ ਟੋਟਲੀ ਉਹ ਕਿਤੇ ਕੋਈ ਧਲੀ ਰਹਿ ਗਈ। ਮਤਲਬ ਕਿ ਆਪਾਂ 95% ਕਹਿ ਸਕਦੇ ਹਾਂ ਕਿ ਗੁੱਲੀ ਡੰਡੇ ਪਰ ਕੰਟਰੋਲ ਹੈਗਾ ਏ। ਨਹੀਂ ਆਪਾਂ ਸਟੰਪ ਪਾਉਂਦੇ ਆ ਨਾਲ, ਹੈ ਨਾ, ਪੈਂਡੀਮੈਥਲੀਨ ਜਿਹੜਾ ਟੈਕਨੀਕਲ ਆ, ਉਹਦੇ ਨਾਲ ਆਪਾਂ ਸਾਰਾ ਖਰਾਬਾ ਕਰ ਲੈਂਦੇ ਆ, ਪੈਸੇ ਦੀ ਬਰਬਾਦੀ, ਉੱਪਰ ਤੇ ਫਿਰ ਆਪਾਂ ਹੋਰ ਕਰਾਉਂਦੇ ਆ ਜਿਹਦੇ 'ਚ ਮੈਟਰੀਬਿਊਜ਼ਨ ਹੁੰਦਾ, ਠੀਕ ਆ, ਉਹ ਕਣਕ ਨੂੰ ਸੱਤਿਆਨਾਸ਼ ਕਰ ਦਿੰਦੀ ਆ ਹਰੇਕ ਚੀਜ਼। ਕਿਉਂਕਿ ਗੁੱਲੀ ਡੰਡੇ ਦਾ ਕੰਟਰੋਲ ਸਿਰਫ ਤੇ ਸਿਰਫ 30-40 ਦਿਨ ਦੇ ਵਿੱਚ ਵਿੱਚ ਜੇ ਹੋ ਗਿਆ, ਹੋ ਗਿਆ, ਨਹੀਂ ਆਪਣਾ ਛੱਡ ਦਿਓ, ਠੀਕ ਹੈ ਨਾ। ਨਹੀਂ ਤੁਸੀਂ ਆਪਣੀ ਕਣਕ ਜਿਹੜੀ ਹੈਗੀ ਹੈ ਮਾੜੀ ਮੋਟੀ, ਉਹ ਵੀ ਖਰਾਬ ਕਰੋਗੇ। ਮੇਰਾ ਇਹ ਤਜਰਬਾ 3 ਸਾਲ ਦਾ, ਆਪਾਂ ਨੇ ਬਹੁਤ ਧੱਕੇ ਖਾ ਕੇ ਇਹ ਚੀਜ਼ ਹਾਸਲ ਕਰੀ ਆ ਕਿ ਵੀ ਸਿੰਗਲ ਇੰਨਾ ਵਧੀਆ ਰਿਜ਼ਲਟ ਦਿੰਦੀ ਆ। ਮੈਂ ਹੋਰ ਬੰਦਿਆਂ ਦੇ ਵੀ ਦੇਖਦਾ ਜਿਨ੍ਹਾਂ ਨੇ ਨਾਲ ਸਟੰਪ ਪਾਈ ਆ, ਇੱਕ ਤਾਂ ਉਹ ਜਦੋਂ ਪਾਣੀ ਲੱਗਦਾ ਪਹਿਲਾਂ ਕਣਕ ਨੂੰ ਪੂਰਾ ਪੀਲਾ ਕਰ ਦਿੰਦੀ ਆ, ਠੀਕ ਆ, ਕਣਕ ਪਰ ਧੱਕਾ ਵੱਜਦਾ ਸਟੰਪ ਨਾਲ, ਠੀਕ ਆ, ਮਿਕਸ ਦੇ ਨਾਲ ਇਹਦਾ ਰਿਜ਼ਲਟ ਵੀ ਘੱਟ ਜਾਂਦਾ। ਬਾਕੀ ਮਿਲਦੇ ਆ ਜੀ ਅਗਲੀ ਵੀਡੀਓ 'ਚ। ਧੰਨਵਾਦ ਤੁਹਾਡਾ ਸਾਰਿਆਂ ਦਾ।